ਹੋਲੇ ਮਹੱਲੇ ਤੇ ਆਉਣ ਵਾਲੀ ਸਾਰੀ ਸੰਗਤ ਨੂੰ, ਖਾਸ ਕਰਕੇ ਨੌਜਵਾਨਾਂ ਨੂੰ, ਸਾਰੀਆਂ ਸਿੱਖ ਜਥੇਬੰਦੀਆਂ ਨੇ ਪਹਿਲਾਂ ਹੀ ਸੁਚੇਤ ਕੀਤਾ ਸੀ ਵੀ ਇਸ ਵਾਰੀ ਹੁੱਲੜਬਾਜ਼ੀ ਨਾ ਕਰਿਓ, ਕਿਉਂਕਿ ਪਿਛਲੇ ਸਾਲ ਵੀ ਇੱਕ ਸਿੰਘ ਦੀ ਇਸੇ ਚੱਕਰ 'ਚ ਸ਼ਹੀਦੀ ਹੋ ਗਈ ਕਿ ਉਹ ਉਹਨਾਂ ਨੂੰ ਰੋਕ ਰਿਹਾ ਸੀ ਤੇ ਅੱਗੋਂ ਹੁੱਲੜਬਾਜ਼ੀ ਵਾਲਿਆਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਠੀਕ ਹੈ ਜੀ, ਤੇ ਉਲਟਾ ਕਸੂਰ ਵੀ ਉਹਨਾਂ ਦੀ ਕੱਢਿਆ। ਤੇ ਆਹ ਵੀਡੀਓ ਵੇਖੋ ਇਹਨਾਂ ਦੀ। ਆਹ ਹੁਣ ਨਿਹੰਗ ਸਿੰਘਾਂ ਨੇ ਫੜੇ ਐ, ਦੇਖੋ ਕੀ ਸ਼ਕਲਾਂ ਬਣਾਈਆਂ ਇਹਨਾਂ ਨੇ। ਨਹੀਂ, ਇਹ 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 ਹੋਲੇ ਮਹੱਲੇ ਤੇ ਆਉਣ ਵਾਲੀਆਂ ਸ਼ਕਲਾਂ ਵੇਖੋ ਇਹਨਾਂ ਦੀਆਂ। ਵੀ ਤੁਸੀਂ ਆਏ ਆ, ਗੁਰੂ ਘਰ ਨਤਮਸਤਕ ਹੋਣਾ ਹੈ, ਤੁਸੀਂ ਪਿਆਰ ਨਾਲ ਆਓ। ਮੋਟਰਸਾਈਕਲਾਂ ਦੇ ਸਲੈਂਸਰ ਤੁਸੀਂ ਖੋਲ੍ਹ ਰੱਖੇ ਆ, ਠੀਕ ਹੈ, ਤੇ ਬਦਮਾਸ਼ੀਆਂ ਕਰਦੇ ਫਿਰਦੇ ਆ, ਹੁੜਦੰਗ ਮਚਾਉਂਦੇ ਫਿਰਦੇ ਆ, ਹੁੱਲੜਬਾਜ਼ੀ ਕਰਦੇ ਹੋ। ਦੱਸੋ ਇਹ ਇਹ ਕੀ ਸਿੱਖੀ ਹੈ ਇਹ? ਹੁਣ ਕਈਆਂ ਨੇ ਪਤਾ ਕੀ ਕਹਿਣਾ, ਜੇ ਇੱਦਾਂ ਕਰਾਂਗੇ ਤਾਂ ਸੰਗਤਾਂ ਹੀ ਨਹੀਂ ਆਉਣਗੀਆਂ ਗੁਰਦੁਆਰਾ 'ਚ। ਵੀ ਮੈਨੂੰ ਦੱਸੋ ਵੀ ਇਹ ਜਿਹੀਆਂ ਸੰਗਤਾਂ ਖੁਣੋਂ ਥੁੜਿਆ ਕੀ ਹੈ ਇਹਨਾਂ ਨੇ? ਕੀ ਸਿੱਖੀ ਦਾ ਕੀ ਸਵਾਰ ਕੀ ਲੈਣਾ ਇਹਨਾਂ ਨੇ? ਇਹ ਜਿਹੀਆਂ ਸੰਗਤਾਂ ਨੇ ਉੱਥੇ ਦਰਬਾਰ ਸਾਹਿਬ ਵਿੱਚ ਆ ਕੇ ਕੀ ਇਹਦਾ ਭਲਾ ਕਰ ਦੇਣਗੇ ਸਿੱਖੀ ਦਾ ਇਹ? ਇਹਨਾਂ ਦੀ ਜਿਹੜੀ ਛਿੱਤਰ ਪਰੇਡ ਹੋ ਰਹੀ ਹੈ, ਇਹ ਵਧੀਆ ਹੋਣੀ ਚਾਹੀਦੀ ਹੈ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਤੁਸੀਂ ਗੁਰੂ ਘਰ ਆਏ ਹੋ, ਤੁਸੀਂ ਪਿਆਰ ਨਾਲ ਸ਼ਰਧਾ ਨਾਲ ਆਓ, ਠੀਕ ਹੈ। ਤੋ ਆਹ ਲਾ ਵੀ ਵੱਡੇ ਵੱਡੇ ਟਰੈਕਟਰਾਂ ਦੇ ਵੱਡੇ ਵੱਡੇ ਸਪੀਕਰ ਲਾ ਕੇ ਉੱਤੇ ਤੁਸੀਂ ਗਾਣੇ ਛੱਡੇ ਹੈ। ਨਹੀਂ, ਕਿਹੜੇ ਕਿਹੜੀ ਬਾਣੀ 'ਚ ਆਪਣੀ ਲਿਖਿਆ ਜਾਂ ਕਿਹੜੇ ਗੁਰੂ ਸਾਹਿਬ ਨੇ ਕਿਹਾ ਸੀ ਵੀ ਇੱਦਾਂ ਆਉਣਾ ਤੁਸੀਂ? ਕੁਛ ਤਾਂ ਅਕਲ ਨੂੰ ਹੱਥ ਮਾਰੋ। ਆਹ ਹੁਣ ਮੋਟਰਸਾਈਕਲ 'ਤੇ ਵੇਖੋ ਤੁਸੀਂ, ਆਹ ਦੇਖੋ ਕੀ ਮੋਟਰਸਾਈਕਲ 'ਤੇ ਕੀ ਕਰੀ ਜਾਂਦੇ ਇਹ। ਨਹੀਂ, ਇੱਥੇ ਕੋਈ ਡਿੱਗ ਪਿਆ, ਨਾ ਤਾਂ ਆਪਦੇ ਸੱਟ ਮਾਰਨਗੇ ਤੇ ਨਾਲੇ ਕਿਸੇ ਹੋਰ ਦੇ। ਆਹ ਆਹ ਨੂੰ ਠੁੱਕਿਆ ਤੇ ਢੂਈ 'ਚ ਠੁੱਕਿਆ ਨਾ ਡੰਬਾ। ਇਹ ਠੁੱਕਣੀਆਂ ਚਾਹੀਦੀਆਂ ਇਹਨਾਂ ਦੇ, ਵਧੀਆ। ਇਹਨੂੰ ਯਾਦ ਰਵੇ ਵੀ ਅਸੀਂ ਕੀ ਕਰ ਰਹੇ ਹਾਂ। ਇਹ ਸਿੱਖੀ ਇਹ ਕੁਛ ਸਿਖਾਉਂਦੀ ਹੈ? ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ।